ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪੰਜਾਬ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਕਿਹਾ ਕਿ ਪ੍ਰਸ਼ਾਸਨ ਨਾਲ ਉਹਨਾਂ ਦੀ ਕੱਲ੍ਹ ਹੋਣ ਜਾ ਰਹੀ ਮੀਟਿੰਗ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਗੱਲ ਵੀ ਸਪਸ਼ਟ ਹੈ ਕਿ ਜਦੋਂ ਤੱਕ ਟੋਲ ਟੈਕਸ ਦੀਆਂ ਦਰਾਂ ਨੂੰ ਘਟਾਇਆ ਨਹੀਂ ਜਾਏਗਾ, ਉਦੋਂ ਤੱਕ ਟੋਲ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਹਾਈ ਕੋਰਟ ਵਿੱਚ ਤਰੀਕ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਉਹਨਾਂ ਨੂੰ ਅਦਾਲਤ ਦੇ ਆਦੇਸ਼ਾਂ ਬਾਰੇ ਨਹੀਂ ਪਤਾ। ਉਹਨਾਂ ਨੇ ਹਾਈ ਕੋਰਟ ਵੱਲੋਂ ਸ਼ੰਭੂ ਬਾਰਡਰ ਲਈ ਹਰਿਆਣਾ ਸਰਕਾਰ ਰਸਤਾ ਖੋਲ੍ਹਣ ਵਾਸਤੇ ਦਿੱਤੇ ਨਿਰਦੇਸ਼ਾਂ ਦਾ ਵੀ ਸਵਾਗਤ ਕੀਤਾ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਅੱਜ ਵਾਲੀ ਜਿਹੜੀ ਹੁਣ ਇਸ ਮੀਟਿੰਗ ਦੇ ਮੁੱਦੇ ਕੱਲ੍ਹ ਵਾਲੀ ਮੀਟਿੰਗ ਨਾਲ ਸੰਬੰਧਿਤ ਹੀ ਆ। ਜਿਹੜੀ ਕੱਲ੍ਹ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਉਹ ਮੀਟਿੰਗ ਦੇ ਵਿੱਚ ਜਿਹੜੀਆਂ ਜਿੰਨੀਆਂ ਵੀ ਗੱਲਾਂ ਸਾਡੇ ਵੱਲੋਂ ਰੱਖੀਆਂ ਗਈਆਂ ਔਰ ਪ੍ਰਸ਼ਾਸਨ ਵੱਲੋਂ ਜੋ ਰੱਖਿਆ ਗਿਆ, ਉਹ ਅੱਜ ਅਸੀਂ ਆਪਣੇ ਸਾਥੀਆਂ ਨਾਲ ਸਾਰਾ ਵਿਚਾਰਾਂਗੇ ਔਰ ਕੱਲ੍ਹ ਨੂੰ ਫੇਰ ਪ੍ਰਸ਼ਾਸਨ ਨਾਲ ਮੀਟਿੰਗ ਆ, ਉਹਦੀ ਰਣਨੀਤੀ ਤੈਅ ਕਰਾਂਗੇ।
ਜੀ,
ਅਤੇ ਇੱਕ ਹਾਈ ਕੋਰਟ ਦੇ ਵਿੱਚ ਪੈਂਡਿੰਗ ਆ, ਅਸੀਂ ਸੋਚਦੇ ਵੀ 4 ਵਜੇ ਤੋਂ ਪਹਿਲਾਂ ਪਹਿਲਾਂ ਉਹਦਾ ਡਿਸੀਜਨ ਆ ਜਾਊਗਾ, ਉਹਦੇ 'ਤੇ ਵੀ ਸਾਡੀ ਵਿਚਾਰ ਹੋ ਜਾਊਗੀ, ਕਿਉਂਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਇਹਨੂੰ ਚਲਾਉਣ ਦੇ ਰੌਂ 'ਚ ਹੈਗਾ। ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਕੱਲ੍ਹ ਲੱਗਦਾ ਸੀਗਾ, ਵਾਰ-ਵਾਰ ਦਬਾਅ ਪਾਇਆ ਜਾ ਰਿਹਾ ਸੀ ਸਾਡੇ 'ਤੇ ਭਈ ਅਸੀਂ ਇਹਨੂੰ ਚਲਾਉਣਾ, ਤੁਸੀਂ ਚਲਾਉਣ ਦਿਓ ਸਾਨੂੰ, ਤੁਸੀਂ ਵਾਰ-ਵਾਰ ਕਹਿ ਰਹੇ ਚਲਾਉਣ ਦਿਓ, ਪ੍ਰੈਸ਼ਰ ਪਾ ਰਿਹਾ ਸੀ ਪ੍ਰਸ਼ਾਸਨ ਕੱਲ੍ਹ ਵੀ ਆਪਾਂ ਇਹਨੂੰ ਚਲਾ ਲਈਏ, 15 ਦਿਨ ਦਾ ਟਾਈਮ ਰੱਖ ਲਾਂਗੇ, 15 ਦਿਨਾਂ 'ਚ ਸਾਰਾ ਮਹੀਨਾ ਤਾਂ ਪਹਿਲਾਂ ਹੋ ਗਿਆ ਜੀ ਸਾਨੂੰ ਬੈਠਿਆਂ ਨੂੰ, ਤੁਸੀਂ ਮਹੀਨੇ 'ਚ ਕੁਛ ਨਹੀਂ ਕਰ ਸਕੇ, 15 ਦਿਨਾਂ 'ਚ ਕੀ ਹੋਣਾ?
ਤੁਹਾਡੇ ਪ੍ਰੈਸ਼ਰ ਪਾ ਰਿਹਾ ਪ੍ਰਸ਼ਾਸਨ। ਅੱਛਾ ਜੀ, ਅੱਜ
ਅਤੇ ਇਸ ਕਰਕੇ ਅਸੀਂ ਇਸ ਗੱਲ ਤੋਂ ਸਾਫ਼ ਜਵਾਬ ਦਿੱਤਾ ਵੀ ਇਹ ਨਹੀਂ, ਜਿੰਨਾ ਚਿਰ ਇਹਦੇ ਰੇਟ ਨਹੀਂ ਘੱਟ ਹੁੰਦੇ ਨਹੀਂ ਚੱਲਣਾ।
ਤੇ ਹੁਣ ਤੁਹਾਡੀ ਅੱਜ ਹਾਈ ਕੋਰਟ 'ਚ ਹੀਅਰਿੰਗ ਵੀ ਸੀਗੀ, ਤੁਹਾਨੂੰ ਲੱਗਦਾ ਹੈ ਕਿ ਜਿਵੇਂ ਹਾਈ ਕੋਰਟ ਨੇ ਸ਼ੰਭੂ ਬਾਰਡਰ ਲੈ ਕੇ ਕੀਤਾ ਫੈਸਲਾ ਕਿ ਹਫ਼ਤੇ 'ਚ ਖੋਲ੍ਹਿਆ ਜਾਵੇ, ਤੁਹਾਨੂੰ ਅਜੀ ਉਮੀਦਾਂ ਕੁਛ ਹੈਗੀਆਂ ਨੇ?
ਇਹ ਸ਼ੰਭੂ ਬਾਰਡਰ 'ਤੇ ਜਿਹੜੀ ਟੋਲ ਨਹੀਂ ਬੰਦ, ਸੜਕ ਬੰਦ ਆ, ਔਰ ਉਸ ਸੜਕ ਨੂੰ ਖੋਲ੍ਹਣ ਦੇ ਜਿਹੜੇ ਆਰਡਰ ਕੀਤੇ ਆ ਉਹ ਕਿਸਾਨਾਂ ਦੇ ਹੱਕ 'ਚ ਫੈਸਲਾ ਗਿਆ। ਅਸੀਂ ਚਾਹੁੰਦੇ ਸੀ ਵੀ ਉਹ ਸੜਕ ਖੁੱਲ੍ਹੇ, ਲੋਕਾਂ ਦੀ ਆਵਾਜਾਈ ਬਣੇ। ਉਹ ਸੜਕ ਅਸੀਂ ਨਹੀਂ ਰੋਕੀ, ਉਹ ਸੜਕ ਰੋਕੀ ਆ ਸਰਕਾਰ ਨੇ, ਹਰਿਆਣਾ ਸਰਕਾਰ ਨੇ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਹਾਈ ਕੋਰਟ ਦਾ, ਉਹਨਾਂ ਨੇ ਉੱਤੇ ਮੋਹਰ ਲਾਈ ਹੈ।
ਲੇਕਿਨ ਇੱਕ ਸ਼ੁਭਕਰਨ ਜਿਹੜਾ ਕਿਸਾਨ ਡੈਥ ਹੋਈ ਸੀ, ਉਸ ਨੂੰ ਲੈ ਕੇ ਵੀ ਇੱਕ ਗੱਲ ਸਾਹਮਣੇ ਆਈ ਹੈ। ਕੋਰਟ 'ਚ ਕਿਹਾ ਗਿਆ ਹੈ ਕਿ ਉਹਦੀ ਮੌਤ ਜਿਹੜੀ ਹੈ ਸ਼ੋਟਗਨ ਨਾਲ ਹੋਈ ਹੈ, ਜਦਕਿ ਹਰਿਆਣਾ ਪੁਲਿਸ ਕੋਲ ਸ਼ੋਟਗਨ ਨਹੀਂ ਹੈ। ਉਹਨਾਂ ਦਾਅਵਾ ਕੀਤਾ ਕਿ ਸ਼ੋਟਗਨ, ਕਿ ਤੁਹਾਨੂੰ ਕੀ ਲੱਗਦਾ ਹੈ ਇਸ ਮਾਮਲੇ 'ਚ ਕਿ ਸੱਚਾਈ ਸਾਹਮਣੇ ਨਹੀਂ ਆ ਰਹੀ, ਕੀ ਗੱਲ ਹੈ?
ਦੇਖੋ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ ਔਰ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਰਿਟਾਇਰ ਜੱਜ ਨੇ ਹਾਈ ਕੋਰਟ ਦੇ, ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਆ ਔਰ ਉਹ ਬਹੁਤ ਵਧੀਆ ਤਰੀਕੇ ਨਾਲ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਅਜੇ ਇਨਵੈਸਟੀਗੇਸ਼ਨ ਦੀ ਕੋਈ ਰਿਪੋਰਟ ਨਹੀਂ ਆਈ ਹੈਗੀ। ਉਹ ਇਹ ਉੱਡਦੀਆਂ ਅਫਵਾਹਾਂ ਨੇ ਵੀ ਉਹ ਕਿਹੜੀ ਗੱਲ ਨਾਲ ਮੌਤ ਹੋਈ, ਕਿਹੜੀ ਨਾਲ ਨਹੀਂ ਹੋਈ। ਹਰਿਆਣਾ ਸਰਕਾਰ ਦੀ ਗੱਲ ਕਰਦੇ ਤਾਂ ਉਹਨਾਂ ਕੋਲੇ ਸਾਰਾ ਹੀ ਅਸਲਾ ਸੀ, ਉਹਨਾਂ ਕੋਲੇ ਉਹ ਅਸਲਾ ਸੀ ਜਿਹੜਾ ਆਮ ਇਹੋ ਜਿਹੇ ਛੋਟੇ-ਮੋਟੇ ਧਰਨਿਆਂ 'ਤੇ ਨਹੀਂ ਚਲਾਇਆ ਜਾਂਦਾ। ਇਹ ਅਸਲਾ ਆਮ ਵਿਰੋਧੀ, ਜਿਵੇਂ ਵਿਰੋਧੀ ਦੇਸ਼ ਆ, ਉਹਨਾਂ ਉੱਥੇ ਚਲਾਇਆ ਜਾਂਦਾ, ਜਿਹੜਾ ਸਾਡੇ 'ਤੇ ਚਲਾਇਆ ਗਿਆ ਇੱਥੇ। ਇਹ ਤਾਂ ਕਹਿ ਹੀ ਨਹੀਂ ਸਕਦੇ ਵੀ ਸਾਡੇ ਕੋਲ ਗਨ ਹੈਗੀ ਜਾਂ ਨਹੀਂ ਹੈਗੀ, ਸਾਰਾ ਕੁਝ ਸੀ ਇਹਨਾਂ ਕੋਲੇ, ਪਰ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ, ਉੱਥੇ ਇਨਵੈਸਟੀਗੇਸ਼ਨ ਹੋ ਰਹੀ ਆ।
ਜੇ ਹੁਣ ਟੋਲ ਪਲਾਜ਼ਾ ਦੀ ਹੁਣ ਬੈਠੇ ਤੁਹਾਡੀ ਨੈਸ਼ਨਲ ਹਾਈਵੇ ਦੇ ਅਫਸਰਾਂ ਨਾਲ ਮੀਟਿੰਗ ਹੋਈ ਹੈ, ਕੱਲ੍ਹ ਵੀ ਉੱਥੇ ਪਹੁੰਚੇ ਸੀ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਕੱਲ੍ਹ ਨੈਸ਼ਨਲ ਹਾਈਵੇ 'ਤੇ ਜਿਹੜੇ ਉੱਥੇ ਪਹੁੰਚੇ ਸੀ ਉਹਨਾਂ ਨਾਲ ਸਾਡਾ ਪ੍ਰਸ਼ਾਸਨ ਹੀ ਗੱਲ ਕਰ ਰਿਹਾ ਸੀਗਾ ਔਰ ਕੱਲ੍ਹ ਨੂੰ ਫੇਰ ਮੀਟਿੰਗ ਆ।
ਤੇ ਹੁਣ ਤੁਹਾਡਾ ਅਗਲਾ ਕਦਮ ਹੈ, ਜਿਵੇਂ ਕਹਿ ਰਹੇ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ, ਤੁਹਾਡਾ ਕੀ ਨੈਕਸਟ ਸਟੈਪ ਰਹੇਗਾ ਹੁਣ?
ਆ ਦੇਖੋ, ਸਾਡੇ ਸਾਥੀ ਬੈਠੇ ਆ ਨਾ, ਅਸੀਂ ਵਿਚਾਰ ਕਰ ਲੈਂਦੇ ਹਾਂ, ਸਾਰੇ ਵਿਚਾਰ ਕਰਾਂਗੇ ਵੀ ਕੀ ਸਾਡਾ ਸਟੈਪ ਸਾਨੂੰ ਚੱਕਣਾ ਚਾਹੀਦਾ। ਜੇ ਕੋਈ ਸਾਡੇ ਜਥੇਬੰਦੀ ਦਾ ਜਿਹੜਾ ਸਟੈਪ ਆ ਉਹ ਅਟਲ ਆ ਵੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਟੋਲ ਖਾਲੀ ਨਹੀਂ ਕਰਾਂਗੇ, ਕਿਸੇ ਹਾਲਤ 'ਚ ਖਾਲੀ ਨਹੀਂ ਕਰਾਂਗੇ। ਜੇ ਰੇਟ ਘਟਣਗੇ ਤਾਂ ਖਾਲੀ ਹੋਊਗਾ। ਬਾਕੀ ਸਾਡੀਆਂ ਸਾਥੀ ਜਥੇਬੰਦੀਆਂ ਜਿਹੜੀਆਂ ਉਹ ਉਹਨਾਂ ਨਾਲ ਹੀ ਵਿਚਾਰ ਕਰ ਲੈਂਦੇ।
ਕੱਲ੍ਹ ਜਿਹੜੇ ਨੈਸ਼ਨਲ ਹਾਈਵੇ ਦੇ ਅਧਿਕਾਰੀ ਸੀ, ਉਹਨਾਂ ਨੇ ਕੋਈ ਲੀਗਲ ਡਾਕੂਮੈਂਟ ਪੇਸ਼ ਕੀਤੇ ਵੀ ਆ ਬੈਲੇ ਦਾ ਟੋਲ?
ਉਹਨਾਂ ਕੋਲ ਹੈ ਹੀ ਕੁਛ ਨਹੀਂ ਗਾ, ਕੁਛ ਨਹੀਂ ਹੈਗਾ। ਉਹ ਤੇ ਪਤਾ ਨਹੀਂ 1.5-1.5 ਲੱਖ ਦੇ ਝੋਟੇ ਬੱਧੇ ਆ ਸਰਕਾਰ ਨੇ।